ਪਹਿਲੋਂ ਆਵਾਜ਼ ਹਰਮੀਤ ਦੀ ਵੀ ਇਹਦੇ ਬਾਜੀ ਮਾਰ ਜਾਣੀ ਆ, ਹੁਣ ਆਵਾਜ਼ ਆ ਮਨਦੀਪ ਦੀ।
ਬਾਕੀ ਟੱਕਰ ਇਹਨਾਂ ਦੋਨਾਂ 'ਚ ਆ?
ਬਾਕੀ ਸਾਰੇ ਉਹ ਤੇ ਐਵੇਂ ਕਿਵੇਂ ਖੁੱਲਦੇ ਖਲੋਤੇ ਆ।
ਉਹ ਤਾਂ ਕਹਿੰਦੇ ਅਸੀਂ ਵਿਕਾਸ ਹੀ ਬਹੁਤ ਕਰਾਇਆ ਸ਼ਹਿਰ ਦੇ ਵਿੱਚ।
ਕਰਨਾ ਨਾ ਆਪਾਂ ਸੜਕਾਂ ਉਹ ਬਣਾ ਕੇ ਪਹਿਲੇ ਬਣ ਗਈਆਂ, ਕੱਖ ਨਹੀਂ ਕੀਤਾ ਕਿਸੇ ਨੇ। ਹਰਮੀਤ ਨੇ ਥੋੜਾ ਕੀਤਾ ਮੋਟਾ ਜਿਹਾ, ਪਰ ਉਹ ਹੁਣ ਉਹ ਨੰਬਰ ਲੈ ਇਹਨਾਂ ਨੇ ਮਨਦੀਪ ਨੇ। ਪਹਿਲੋਂ ਆਵਾਜ਼ ਹਰਮੀਤ ਦੀ ਆਉਂਦੀ ਸੀ ਜੇ ਨਵਾਂ ਆਇਆ, ਹੁਣ ਲੋਕੀ ਕਹਿੰਦੇ ਆ ਇਹਨੇ ਦਲ ਬਦਲੀ ਹੋ ਗਿਆ, ਇਹ ਕਾਲੀ ਛੱਡ ਕੇ ਇੱਧਰ ਆ ਗਿਆ, ਇਹਨੇ ਮਾੜਾ ਕੀਤਾ ਇਹ।
ਸੱਤਾ ਯਾਰ ਕਿ ਮਨਜੀਤ ਮਨਦੀਪ ਸਿੰਘ ਆਏ ਨਾ।
ਬਾਪੀ, ਕੀ ਲੱਗਦਾ ਕੌਣ ਆ ਜਿੱਤੂਗਾ ਇੱਥੋਂ?
ਵਾਰਸ ਪੰਜਾਬ ਵਾਲੇ।
ਠੀਕ ਆ। ਪਿਛਲੀਆਂ ਸਰਕਾਰਾਂ 'ਚ ਕੰਮ ਕਿੰਨਾ ਕੁ ਹੋਇਆ ਸ਼ਹਿਰ ਦਾ?
Zero zero.
ਅਸੀਂ ਤਾਂ ਨਹੀਂ ਅੰਮ੍ਰਿਤਪਾਲ ਜਿੱਤੂਗਾ ਹੈ।
ਝਾੜੂ ਵਾਲੇ ਕਹਿੰਦੇ ਸਾਡਾ ਬੰਦਾ ਜਿੱਤੂਗਾ।
ਉਹ ਤੇ ਵੇਖੀ ਜੂ ਨਾ ਮਹਾਰਾਜ, ਚੌਦਾਂ ਤਰੀਕ ਨੂੰ ਲਿ- ਲਿਖਣਾ ਕੱਟੀ ਕੱਟਾ ਤੇ ਸਭ ਕੋ।
ਭਾਈ ਅਮਰਪਾਲ ਸਿੰਘ।
ਮਨਦੀਪ ਸਿੰਘ ਆਉਂਦੇ ਆ ਤੇ ਚਲੋ ਕੰਮ ਕਰਨ ਦੇ ਮਤਲਬ ਉਹਨਾਂ ਨੂੰ ਟਾਈਮ ਥੋੜਾ ਲੱਗ ਸਕਦਾ, ਬਾਕੀ ਇਹ ਹੈ ਕਿ ਉਹਨਾਂ ਤੋਂ ਉਮੀਦ ਹੈਗੀ ਆਪਾਂ ਨੂੰ, ਹਰਮੀਤ ਸੰਧੂ ਤੋਂ ਉਮੀਦ ਆ ਤੇ ਉਹ ਤੋਂ ਵੀ ਉਮੀਦ ਆ।
ਮਤਲਬ ਟੱਕਰ ਇਹਨਾਂ ਦੋਨਾਂ 'ਚ ਹੀ ਰਹੂਗੀ।
ਹਾਂ, ਟੱਕਰ ਇਹਨਾਂ ਦੋਨਾਂ ਦੀ।
ਪਾਰਟੀਆਂ ਦਾ ਤੇ ਸਾਰੀਆਂ ਦਾ ਯਾਰ ਕੀ ਬਹੁਤ ਜ਼ਿਆਦਾ ਜ਼ੋਰ ਆ। ਜਿੱਤਣਾ ਉਹ ਬੰਦਾ ਚਾਹੀਦਾ ਜਿਹੜਾ ਨਸ਼ਿਆਂ ਦੇ ਖਿਲਾਫ ਤੇ ਨਸ਼ਿਆਂ ਨੂੰ ਠੱਲ ਪਾਵੇ, ਚੋਰੀਆਂ ਚਕਾਰੀਆਂ ਨੂੰ ਠੱਲ ਪਾਵੇ। ਇੱਥੇ ਸ਼ਰੇਆਮ ਲੋਕ ਗੋਲੀਆਂ ਵੇਚੀ ਜਾਂਦੇ ਆ ਨਸ਼ੇ ਵਾਲੀਆਂ, ਸ਼ਰੇਆਮ ਟੀਕੇ ਵਿਕੰਦੇ ਆ, ਸ਼ਰੇਆਮ ਚੋਰੀਆਂ ਹੋ ਰਹੀਆਂ ਵਾ। ਜਿੰਨੀਆਂ ਵੀ ਅੱਜ ਤੱਕ ਪਾਰਟੀਆਂ ਆਈਆਂ ਵਾ, ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ।